ਹਾਂਜੀ, ਤੁਸੀਂ ਦੇਸੀ ਚੂਚਾ ਖਰੀਦ ਸਕਦੇ ਹੋ ਜੀ, ਜਿੰਨੀ ਵੀ ਲੋੜ ਆ ਤੁਹਾਨੂੰ ਮਿਲ ਜਾਣਗੇ। ਅਤੇ ਪੂਰੀ ਵੀਡੀਓ ਤੁਸੀਂ Grewal Poultry king YouTube channel ਤੇ ਦੇਖ ਸਕਦੇ ਹੋ ਜੀ। ਅਤੇ ਬਾਕੀ ਇਹ ਹੈ ਵੀ ਸਾਡੇ ਕੋਲੇ ਵੱਡੇ ਆਂਡੇ ਤੋਂ ਤਿਆਰ ਦੇਸੀ ਚੂਚਾ, ਪਿਓਰ ਨਸਲ ਅਤੇ ਤੰਦਰੁਸਤ ਚੂਚਾ ਮਿਲੂਗਾ ਜੀ ਤੁਹਾਨੂੰ। ਜਿੰਨੀ ਵੀ ਲੋੜ ਆ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਅਤੇ ਟ੍ਰੇਨਿੰਗ ਅਸੀਂ ਫਰੀ ਦੇ ਰਹੇ ਹਾਂ। ਜਿਨ੍ਹਾਂ ਦੀ ਵੀ ਬੁਕਿੰਗ ਹੋਈ ਹੋ ਵੀਰਾਂ ਦੀ, ਉਹਨਾਂ ਨੂੰ ਇੱਕ ਦਿਨ ਦੀ ਟ੍ਰੇਨਿੰਗ ਫਰੀ ਦਿੱਤੀ ਜਾਊਗੀ ਜੀ। ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਸਮਝਾਵਾਂਗੇ, ਪਰ ਮੈਂ ਇਹ ਕਹਿਣਾ ਵੀ ਥੋੜ੍ਹੇ ਤੋਂ ਸ਼ੁਰੂ ਕਰੋ ਅਤੇ ਵਧੀਆ ਬਰੀਡ ਲਓ ਅਤੇ ਤੰਦਰੁਸਤ ਚੂਚਾ ਲਓ ਅਤੇ ਪੂਰਾ ਟ੍ਰੇਨਿੰਗ ਦੇਵਾਂਗੇ ਤੁਹਾਨੂੰ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ 1000 ਪਾਓ, 500 ਪਾਓ, ਮੈਂ ਤੁਹਾਨੂੰ ਥੋੜ੍ਹੇ ਤੋਂ ਸ਼ੁਰੂ ਕਰਾ ਕੇ ਕਾਮਯਾਬ ਕਰੂੰਗਾ। ਵੱਡੇ ਪੱਧਰ 'ਤੇ ਆਪਾਂ ਤੁਹਾਡਾ ਕੰਮ ਲੈ ਕੇ ਜਾਵਾਂਗੇ ਜੀ। ਅਤੇ ਮੰਨ ਕੇ ਚੱਲੋ ਪਹਿਲਾਂ 200 400 ਚੂਚੇ ਤੋਂ ਸ਼ੁਰੂ ਕਰਾਂਗੇ ਜੀ ਅਤੇ ਤੁਹਾਨੂੰ ਪੂਰਾ ਟ੍ਰੇਨਿੰਗ 'ਚ ਮਾਰਕੀਟਿੰਗ ਦਾ ਸਾਰਾ ਸਮਝਾਇਆ ਜਾਊਗਾ ਜੀ ਅਤੇ ਬਹੁਤ ਵਧੀਆ ਬਰੀਡ ਤੁਹਾਨੂੰ ਦੇਵਾਂਗੇ। ਅਤੇ ਬਾਕੀ ਗੱਲ ਇਹ ਹੈ ਵੀ ਤੁਹਾਨੂੰ ਪੂਰੀ ਵਧੀਆ ਜਿਹੜੀ ਬਰੀਡ ਇਹ ਆਪਾਂ ਵੱਡੇ ਆਂਡੇ ਤੋਂ ਤਿਆਰ ਕਰਦੇ ਹਾਂ, ਇਹ ਸਭ ਤੋਂ ਵੱਡੀ ਆਪਣੀ ਇਹ ਹੈਗਾ, ਕੁਆਲਿਟੀ ਵਧੀਆ ਦੇਣੀ ਹੈ ਤੁਹਾਨੂੰ। ਬਹੁਤ ਵਧੀਆ RIR, black Australorp, ਜਿਹੜੀ ਵੀ ਨਸਲ ਚਾਹੀਦੀ ਹੈ ਤੁਹਾਨੂੰ ਮਿਲ ਜੂਗੀ ਜੀ। ਅਤੇ ਇੱਕ ਮਹੀਨੇ, ਇੱਕ ਦਿਨ ਤੋਂ ਲੈ ਕੇ ਤੁਹਾਨੂੰ 40 ਦਿਨ ਤੱਕ ਦਾ ਚੂਚਾ ਮਿਲ ਜੂ। ਆਂਡੇ ਤੱਕ ਵਾਲੀਆਂ ਮੁਰਗੀਆਂ ਆਂਡੇ ਦਿੰਦੀਆਂ ਵੀ ਮਿਲ ਜਾਣਗੀਆਂ ਜੀ। ਜਿੰਨੀ ਵੀ ਲੋੜ ਆ ਉਹ ਤੁਹਾਨੂੰ ਮਿਲ ਜਾਣਗੇ। ਬੱਕਰੇ ਅਤੇ ਮੁਰਗੇ ਦਾ ਅਚਾਰ ਵੀ ਸੇਲ ਕਰਦੇ ਹਾਂ ਆਪਾਂ, ਉਹ ਵੀ ਮਿਲ ਜੂਗਾ ਜੀ। ਅਤੇ ਬਾਕੀ ਇਹਦੇ ਵਿੱਚ ਇਹ ਹੈ ਵੀ ਮੁਨਾਫਾ ਵਧੀਆ, ਕੋਈ ਐਸੀ ਗੱਲ ਨਹੀਂ, ਪਰ ਤੁਸੀਂ ਟ੍ਰੇਨਡ ਹੋ ਕੇ ਇਹ ਕੰਮ ਸ਼ੁਰੂ ਕਰਨਾ, ਟ੍ਰੇਨਿੰਗ ਜ਼ਰੂਰ ਲਓ ਅਤੇ ਪਹੁੰਚ ਵੀ ਅਸੀਂ ਕਰਾਂਗੇ, ਪਰ ਤੁਸੀਂ ਆ ਕੇ ਜ਼ਰੂਰ ਲੈ ਕੇ ਜਾਇਓ। ਵਧੀਆ ਚੂਚਾ ਦੇਵਾਂਗੇ ਅਸੀਂ, ਵੱਡਾ ਚੂਚਾ ਵੱਡੇ ਆਂਡੇ ਤੋਂ ਤਿਆਰ, ਇਹ ਬਹੁਤ ਵੱਡੀ ਗੱਲ ਹੈ ਜੀ।